ਚਾਰ ਸਾਲ ਹੋ ਗਏ, ਜੇ ਭਗਵੰਤ ਮਾਨ ਇੱਕ ਹਜ਼ਾਰ ਰੁਪਇਆ ਦੇ ਵੀ ਦੇਗਾ ਅਖੀਰਲੇ ਸਾਲ, ਤਾਂ ਮੇਰੀਆਂ ਮਾਵਾਂ ਭੈਣਾਂ ਪਹਿਲਾਂ ਪੁਰਾਣਾ ਬਾਰੋਂ ਪੰਜਾ ਬਾਰੋਂ ਪੰਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ, ਬਾਰੋਂ ਪੰਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ, ਫੇਰ ਵੋਟ ਪਾਉਣੀ ਹੈ। ਹਜ਼ਾਰ ਰੁਪਏ ਦੇ ਵਿੱਚ ਵਿਰ ਨਾ ਜਾਇਓ, ਜੇ ਦੇਣ ਤਾਂ ਲੈ ਲਿਓ, ਦੇਣ ਤਾਂ ਲੈ ਲਿਓ, ਕਿਉਂਕਿ ਇਹ ਸਰਕਾਰ ਦਾ ਪੈਸਾ ਹੈ। ਚਾਰ ਸਾਲ ਠੱਗੀ ਮਾਰੀ ਹੈ, ਅਖੀਰਲੇ ਚਾਰ ਮਹੀਨੇ ਹਜ਼ਾਰ ਰੁਪਇਆ ਦੇ ਕੇ ਤੂੰ ਸਾਡੀਆਂ ਵੋਟਾਂ ਲੈਣੀਆਂ ਛੋੜ। ਕਾਂਗਰਸ ਪਾਰਟੀ ਨੇ ਤੁਹਾਡੀ ਕੁੜੀ ਦੇ ਵਿਆਹ ਤੇ ਸੋਲਾਂ ਹਜ਼ਾਰ ਰੁਪਇਆ ਮਿਲਦਾ ਹੁੰਦਾ ਸੀ, ਸੋਲਾਂ ਹਜ਼ਾਰ, ਤੇ ਕਾਂਗਰਸ ਪਾਰਟੀ ਨੇ ਇਹ ਸੋਲਾਂ ਹਜ਼ਾਰ ਦੀ ਥਾਂ ਤੇ ਅੱਜ ਇਕਵੰਜਾ ਹਜ਼ਾਰ ਰੁਪਇਆ ਦੇਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ। ਜੇ ਨਹੀਂ ਕੀਤਾ ਤਾਂ ਦੱਸ ਦੇ, ਉਹ ਵੀ ਮਿਲਦਾ ਨਹੀਂ ਹੈ। ਮੇਰੀਆਂ ਮਾਤਾਵਾਂ ਦਾ ਕਿਰਾਇਆ, ਮੇਰੀਆਂ ਮਾਤਾਵਾਂ ਦਾ ਕਿਰਾਇਆ, ਮੇਰੀਆਂ ਭੈਣਾਂ ਦਾ ਕਿਰਾਇਆ, ਸਾਡੇ ਨਾਲ ਤੁਸੀਂ ਧੱਕਾ ਕੀਤਾ ਬੀਬੀਓ। ਮੈਂ ਤੁਹਾਨੂੰ ਲਾਂਭਾ ਦੇਣਾ ਚਾਹਣਾ, ਬਲਾਚੌਰ ਦਿਓ ਮੇਰੀਓ ਮਾਮੋ ਤੇ ਭੈਣੋ, ਲਾਂਭਾ ਸੁਣ ਲਓ ਕੀ ਹੈ। ਓਏ ਅਸੀਂ ਤੁਹਾਡਾ ਕਿਰਾਇਆ ਮੁਫਤ ਕੀਤਾ, ਸਾਡੇ ਨਾਲ ਸਾਡੇ ਬਾਪੂ ਵੀ ਰੁੱਸ ਗਏ ਬੰਦੇ, ਤੇ ਸਾਨੂੰ ਬੁੜੀਆਂ ਨੇ ਵੀ ਵੋਟਾਂ ਮੇਰੀਆਂ ਮਾਵਾਂ ਨੇ ਨਹੀਂ ਪਾਈਆਂ। ਹੁਣ ਐ ਨਾ ਕਰਿਓ। ਕਿਰਾਇਆ ਬੱਸਾਂ ਦਾ ਮਾਫ ਕੀਤਾ ਕਿ ਨਹੀਂ ਕੀਤਾ? ਬੋਲੋ। ਇਹ ਕਾਂਗਰਸ ਪਾਰਟੀ ਦੀ ਦੇਣ ਹੈ। ਮੇਰੇ ਸਤਿਕਾਰਯੋਗ ਭਰਾਓ, ਸਾਡੇ ਅੱਜ ਕਾਂਗਰਸ ਪਾਰਟੀ ਨੇ ਪ੍ਰਣ ਕੀਤਾ। ਹੁਣ ਕੀ ਹੋਇਆ? ਪਹਿਲਾਂ ਦਸ ਪੈਸੇ ਆਪਾਂ ਪਾਉਂਦੇ ਸੀ ਹਿੱਸਾ, ਤੇ ਨੱਬੇ ਪੈਸੇ ਕੇਂਦਰ ਦੀ ਸਰਕਾਰ ਪਾਉਂਦੀ ਸੀ, ਕਿਉਂਕਿ ਆਪਾਂ ਉੱਥੇ ਪੈਸਾ ਦਿੰਨੇ ਆ ਟੈਕਸ ਦਾ। ਹੁਣ ਮੋਦੀ ਨੇ ਕਰਤਾ, ਆਪਾਂ ਇਕੱਠੇ ਕਿਉਂ ਹੋਏ? ਮੋਦੀ ਕਹਿੰਦਾ ਚਾਲੀ ਪੈਸੇ ਹੁਣ ਤੁਸੀਂ ਪਾਓ, ਮੈਂ ਤਾਂ ਸੱਠ ਪੈਸੇ ਹੀ ਪਾਉਂਗਾ। ਜਦੋਂ ਨੱਬੇ ਪੈਸੇ ਤੇ ਦਸ ਪੈਸੇ ਹੁੰਦਾ ਸੀ, ਉਦੋਂ ਸੌ ਦਿਨ ਦਾ ਕੰਮ ਕਿਸੇ ਨੂੰ ਨਹੀਂ ਮਿਲਿਆ। ਸਾਡੇ ਕੋਲੇ ਤਾਂ ਜ਼ਹਿਰ ਖਾਨ ਨੂੰ ਪੈਸੇ ਹੈ ਨਹੀਂ। ਭਗਵੰਤ ਮਾਨ ਨੇ ਕੰਮ ਮੁਕਾਤਾ, ਮੁੱਕ ਗਿਆ। ਪੰਜਾਬ ਦਾ ਆਰਥਿਕ ਹਾਲਾਤ ਇੰਨੇ ਮਾੜੇ ਹੋ ਗਏ, ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਸਾਡੇ ਪੰਜਾਬ ਤੇ ਹੈਗਾ। ਤੇ ਮੋਦੀ ਨੇ ਕੀ ਕੀਤਾ? ਜਾਣ ਕੇ ਦਿਨ ਵਧਾਤੇ ਇੱਕ ਸੌ ਪੱਚੀ। ਇਹ ਲੋਕਾਂ ਨੂੰ ਕਹੂੰਗਾ ਮੈਂ ਤਾਂ ਇੱਕ ਸੌ ਪੱਚੀ ਦਿਨ ਦਿੱਤੇ ਆ। ਕੋਈ ਮੇਰੀ ਮਾਤਾ, ਓਏ ਮੀਡੀਆ ਵਾਲੇ ਮੇਰੇ ਸਤਿਕਾਰਯੋਗ ਭਰਾਓ, ਲੈ ਇੰਨਾ ਇਕੱਠ ਹੈ, ਇੱਕ ਵੀ ਮੇਰੀ ਮਾਂ ਜਾਂ ਬਾਪੂ ਹੱਥ ਖੜਾ ਕਰਕੇ ਕਹਿ ਦੇ ਜਿਹਨੂੰ ਮਗਰਲੇ ਚਾਰ ਸਾਲਾਂ 'ਚ ਸੌ ਦਿਨ ਦਾ ਕੰਮ ਮਿਲਿਆ। ਜਿਹਨੂੰ ਪਹਿਲਾਂ ਨਹੀਂ ਨਹੀਂ ਹੱਥ ਉਹਨੇ ਖੜਾ ਕਰਨਾ, ਹੱਥ ਉਹਨੇ ਖੜਾ ਕਰਨਾ ਜਿਹਨੂੰ ਸੌ ਦਿਨ ਦਾ ਕੰਮ ਮਿਲਿਆ। ਝੂਠ ਨਾ ਬੋਲਿਓ। ਕੋਈ ਇੱਕ ਪਰਿਵਾਰ ਦੇਖੋ, ਇੱਕ ਸੌ ਪੱਚੀ ਦਿਨ ਕੀ ਕਰਨੇ? ਕੰਮ ਤਾਂ ਸਾਨੂੰ ਕੰਮ ਤਾਂ ਸਾਨੂੰ ਚਾਲੀ ਦਿਨ ਦਾ ਨਹੀਂ ਮਿਲਿਆ। ਮੇਰੀ ਗੱਲ ਸੱਚੀ ਹੈ ਕਿ ਝੂਠੀ ਹੈ? ਹੱਥ ਘੁਮਾਓ ਫਿਰ ਆ ਮੀਡੀਆ ਵਾਲੇ ਨੂੰ ਵਿਖਾਓ। ਅੜਤਾਲੀ ਪਰਸੈਂਟ ਰੇਸ਼ੋ ਹੈ ਪੂਰੇ ਦੇਸ਼ ਦੀ ਕਿ ਅੜਤਾਲੀ ਪਰਸੈਂਟ ਲੋਕਾਂ ਨੂੰ ਕੰਮ ਮਿਲਿਆ। ਕੰਮ ਮਿਲਿਆ ਸੌ ਦਿਨ ਦਾ ਕੰਮ। ਇੱਕ ਲੱਖ ਇੱਕੀ ਹਜ਼ਾਰ ਕਾਰਡ ਬਣਿਆ ਲੁਧਿਆਣੇ 'ਚ, ਮੈਂ ਉੱਥੋਂ ਦਾ ਐਮਪੀ ਹਾਂ। ਚੁਰੰਜਾ ਹਜ਼ਾਰ ਲੋਕਾਂ ਨੂੰ ਕੰਮ ਮਿਲਿਆ, ਅੱਧਿਆਂ ਨੂੰ, ਅੱਧਿਆਂ ਤੋਂ ਵੀ ਥੱਲੇ। ਤੇ ਬਾਰਾਂ ਪਰਿਵਾਰ ਐਸੇ ਆ ਜਿਨ੍ਹਾਂ ਨੂੰ ਸੌ ਦਿਨ ਦਾ ਕੰਮ ਮਿਲਿਆ ਇੱਕ ਲੱਖ ਇੱਕੀ ਹਜ਼ਾਰ ਚੋਂ। ਆਹ ਅੰਕੜੇ ਦਿੱਤੇ ਆ ਡੀਸੀ ਨੇ। ਇਹ ਸੌ ਦਿਨ ਦੀ ਗਰੰਟੀ ਦਿੱਤੀ ਸੀ। ਤੇ ਹੁਣ ਇੱਕ ਕੰਮ ਹੋਰ ਕਰਤਾ। ਅੱਗੇ ਤੁਸੀਂ ਕੰਮ ਮੰਗਦੀਆਂ ਸੀ ਤੇ ਕੰਮ ਦੇਣਾ ਪੈਂਦਾ ਸੀ, ਹੁਣ ਉਹ ਕਹਿੰਦਾ ਮੈਂ ਦੱਸੂਗਾ ਕੰਮ ਕਿਦੋਂ ਮਿਲਣਾ ਹੈ, ਪੈਸੇ ਮੈਂ ਦੇਊਂਗਾ ਵੀ ਆਹ ਪੰਜ ਹਜ਼ਾਰ ਕਰੋੜ ਰੁਪਈਆ ਜਾਂ ਹਜ਼ਾਰ ਕਰੋੜ ਰੁਪਈਆ ਹੈ ਤੇ ਇੰਨੇ ਕੁ ਦਾ ਹੀ ਕੰਮ ਮਿਲਣਾ, ਮਿਲਣਾ ਨਹੀਂ। ਹੁਣ ਤੁਹਾਡੀ ਮਨਰੇਗਾ ਚੱਲਣੀ ਨਹੀਂ, ਕੰਮ ਖਤਮ ਕਰਤਾ। ਉਹ ਚੰਗਾ ਹੁੰਦਾ ਮੋਦੀ ਸਾਹਿਬ ਜੇ ਕਿਸਾਨੀ ਨਾਲ ਜੋੜ ਦਿੰਦਾ ਮਨਰੇਗਾ, ਵੀ ਕਿਸਾਨ ਦੇ ਜਦੋਂ ਕੰਮ ਹੁੰਦਾ ਖੇਤਾਂ ਦੇ ਵਿੱਚ ਮਨਰੇਗਾ ਦੇ ਭਰਾ ਕਰਦੇ ਤੇ ਇਹਨਾਂ ਨੂੰ ਇੱਕ ਸੌ ਪੱਚੀ ਦਿਨ ਜਾਂ ਪੰਜਾਹ ਦਿਨ ਲਗਾਤਾਰ ਕੰਮ ਮਿਲਦਾ, ਕਿਸਾਨ ਵੀ ਸੌਖਾ ਹੋ ਜਾਂਦਾ ਤੇ ਵਰਕਰ ਵੀ ਸੌਖਾ ਹੋ ਜਾਂਦਾ। ਇਹ ਹਾਲਾਤ ਹੈ। ਸੋ ਇਸ ਹਾਲਾਤਾਂ ਦੇ ਨਾਲ ਹੌਲੀ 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 ਸਾਨੂੰ ਜਿਵੇਂ ਕਹਿੰਦੇ ਆ ਹੌਲੀ ਹੌਲੀ ਜ਼ਹਿਰ ਦੇ ਰਿਹਾ, ਜ਼ਹਿਰ। ਆ ਅਡਾਨੀ ਤੇ ਅੰਬਾਨੀ ਹੈ, ਇਹਨਾਂ ਕੋਲੇ ਦੇਸ਼ 'ਚ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਤੇ ਅੱਸੀ ਪਰਸੈਂਟ ਦੇਸ਼ ਦੇ ਲੋਕਾਂ ਦਾ ਪੈਸਾ ਅਡਾਨੀ ਤੇ ਅੰਬਾਨੀ ਕੋਲੇ ਹੈ। ਕੀ ਹਾਲਾਤ ਹੋਣਗੇ ਪੰਜਾਬ ਦੇ ਤੇ ਦੇਸ਼ ਦੇ ਤੇ ਦੁਨੀਆ ਦੇ? ਅੱਜ ਦਿਨ ਦਿਹਾੜੇ ਮੈਂ ਬੋਲਣਾ ਨਹੀਂ ਚਾਹੁੰਦਾ ਜੋ ਰੰਧਾਵਾ ਸਾਹਿਬ ਨੇ ਬੋਲਿਆ, ਵਾਰੀ ਵਾਰੀ ਦੁਹਰਾਵਾਂ। ਸੋ ਅੱਜ ਦੇਸ਼ ਦੇ ਪੰਜਾਬ ਦੇ ਹਾਲਾਤ ਬੜੇ ਮਾੜੇ ਹੈ। ਪੰਨੂ ਵੀ ਬੈਠਾ ਸਾਡਾ ਸੋਸ਼ਲ ਮੀਡੀਆ ਇੰਚਾਰਜ, ਦੇਸ਼ ਦੇ ਹਾਲਾਤ ਬੜੇ ਮਾੜੇ ਐ, ਪੰਜਾਬ ਦੇ ਬੜੇ ਮਾੜੇ ਐ, ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ। ਮਾਤਾ ਜੀ, ਓਏ ਨਸ਼ਾ ਬੰਦ ਹੋ ਗਿਆ? ਜਾਓ ਇੱਕ ਵਾਰੀ ਸਿਰ ਹਿਲਾ ਦਿਓ ਵੀ ਨਸ਼ਾ ਬੰਦ ਹੋ ਗਿਆ ਤੁਹਾਡੇ ਪਿੰਡਾਂ 'ਚ। ਮੀਡੀਆ ਵਾਲੇ ਵੇਖ ਲਓ ਮਾੜਾ ਜਿਹਾ, ਕਈ ਤਾਂ ਮੀਡੀਆ ਵਾਲੇ ਬੜੇ ਚੰਗੇ ਐ, ਕਈ ਤਾਂ ਭਗਵੰਤ ਮਾਨ ਹੀ ਵਿਖਾਈ ਜਾਂਦੇ ਆ ਸਾਰਾ ਦਿਨ। ਮਾਂ ਦੇ ਸ਼ੇਰ ਪੈਸੇ ਬੜੇ ਲੈ ਗਿਆ, ਹਜ਼ਾਰ ਕਰੋੜ ਰੁਪਏ ਦਾ ਫੋਟੋਆਂ ਲਾਉਣ ਦਾ ਤੇ ਮੀਡੀਆ ਨੂੰ ਪੈਸੇ ਦੇਣ ਦਾ ਕੰਮ ਕੀਤਾ। ਮੈਂ ਇਹਨਾਂ ਨੂੰ ਨਹੀਂ ਕਹਿੰਦਾ ਸੀ, ਚੰਗੇ ਵੀ ਐ ਸਾਰੇ ਹੈਗੇ ਆ ਉਹੋ ਜਿਹੇ ਕਿ ਐ ਨਹੀਂ ਦੱਸ ਦਿਓ, ਕਈ ਚੈਨਲ ਦੱਸ ਦਿਓ ਆ ਸਿਰ ਹਿਲਾਉਂਦੇ ਆ ਨਾਲੇ ਹੱਸਦੇ ਆ ਸਾਰੀ ਦਿਹਾੜੀ ਉਹਨਾਂ ਦੀਆਂ ਫੋਟੋਆਂ ਮਾਰ ਕੇ ਰੱਖਤਾ ਪੰਜਾਬ, ਦਿਨ ਦਿਹਾੜੇ ਗੋਲੀਆਂ, ਨਸ਼ਾ। ਅੱਜ ਪੰਜਾਬ ਚੋਂ ਨਸ਼ਾ ਬੰਦ ਨਹੀਂ ਹੋ ਰਿਹਾ। ਔਰ ਜਿਹੜਾ ਨਸ਼ਾ ਦਾ ਆਦੀ ਹੈ ਉਹ ਆਪਦੀ ਮਾਂ ਨੂੰ ਕੁੱਟਦਾ ਹੈ, ਫਿਰ ਕੁੱਟ ਕੇ ਪੈਸੇ ਮੰਗਦਾ ਹੈ, ਫਿਰ ਜਦੋਂ ਮਾਂ ਕੋਲੇ ਪੈਸੇ ਮੁੱਕ ਜਾਂਦੇ ਆ ਫਿਰ ਗੈਂਗਸਟਰਾਂ ਦੇ ਹੱਥੇ ਚੜ੍ਹ ਜਾਂਦਾ ਹੈ, ਫਿਰ ਪੰਜ ਹਜ਼ਾਰ ਰੁਪਏ ਪਿੱਛੇ ਆਪਦੇ ਦਿਨ ਦੀ ਨਸ਼ਾ ਪੂਰਾ ਕਰਨ ਦਾ ਮਾਰਾ ਸਰਪੰਚ ਦੇ ਸਿਰ 'ਚ ਗੋਲੀ ਮਾਰਦਾ, ਉਹਨੂੰ ਪਿਸਤੌਲ ਗੈਂਗਸਟਰ ਦੇ ਦਿੰਦੇ ਐ। ਇਸ ਕਰਕੇ ਅੱਜ ਪੰਜਾਬ ਦੇ ਅੰਦਰ ਗੈਂਗਸਟਰ ਵੱਧਦੇ ਜਾ ਰਹੇ ਹੈ, ਵਿਆਹਾਂ 'ਚ ਗੋਲੀਆਂ, ਹਾਲਾਤ ਬੜੇ ਮਾੜੇ ਹੋ ਗਏ। ਇਹ ਉਹ ਪੰਜਾਬ ਦੁਬਾਰੇ ਫੇਰ ਹੈਂਡ ਗ੍ਰਨੇਡ ਵਰਗੀਆਂ ਵਾਰਦਾਤਾਂ ਸਮਝ ਆ ਰਹੀਆਂ, ਪਤਾ ਲੱਗ ਰਿਹਾ ਕਾਲੇ ਦੌਰ ਦੀ ਤਰਫ ਅੱਜ ਪੰਜਾਬ ਵਧ ਰਿਹਾ ਹੈ। ਉਹਦਾ ਇੱਕ ਹੀ ਵਿਅਕਤੀ ਜ਼ਿੰਮੇਦਾਰ ਹੈ, ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ। ਮਸਾਂ ਹੱਸਦਾ ਵਸਦਾ ਪੰਜਾਬ ਵਾਪਸ ਲਿਆ ਕੇ ਦਿੱਤਾ ਸੀਗਾ ਕਾਂਗਰਸ ਪਾਰਟੀ ਦੀ ਸਰਕਾਰ ਨੇ। ਤੁਹਾਨੂੰ ਪਤਾ ਹੈ ਅੱਜ ਕਿਸਾਨਾਂ ਦਾ ਝਾੜ ਘਟ ਗਿਆ ਬਾਸਮਤੀ ਦਾ, ਝੋਨੇ ਦਾ। ਦਸ ਹਜ਼ਾਰ ਕਰੋੜ ਰੁਪਇਆ ਸੈਂਟਰ ਚੋਂ ਆਉਣਾ ਸੀਗਾ, ਜਿਹਦੇ ਨਾਲ ਪੰਜਾਬ ਦੇ ਬਾਜ਼ਾਰਾਂ 'ਚ ਰੌਣਕਾਂ ਲੱਗਣੀਆਂ ਸਨ। ਅੱਜ ਉਹ ਦਸ ਹਜ਼ਾਰ ਦਿੱਲੀ 'ਚ ਰਹਿ ਗਿਆ। ਜ਼ਿੰਮੇਵਾਰ ਕੌਣ ਹੈ? ਸਰਕਾਰ। ਅਗਰ ਸਰਕਾਰ ਚੰਗਾ ਬੀਜ ਦਿੰਦੀ, ਚੰਗੀਆਂ ਦਵਾਈਆਂ ਦਿੰਦੀ, ਤੇ ਅੱਜ ਉਹ ਦਸ ਪੰਦਰਾਂ ਹਜ਼ਾਰ ਕਰੋੜ ਰੁਪਇਆ ਪੰਜਾਬ ਚ ਆਉਂਦਾ ਤੇ ਪੰਜਾਬ ਦੇ ਕੱਪੜੇ, ਪੰਜਾਬ ਦੀਆਂ ਵਿਆਹਾਂ, ਪੰਜਾਬ ਦੇ ਮਿਰਚ ਮਸਾਲੇ ਵਾਲੀਆਂ ਦੁਕਾਨਾਂ ਤੇ ਅੱਜ ਪੰਜ ਹਜ਼ਾਰ ਕਰੋੜ ਰੁਪਇਆ ਮਨਰੇਗਾ ਦਾ ਬੰਦ ਹੋ ਗਿਆ। ਅੱਜ ਪੰਜਾਬ ਨੂੰ ਪੰਦਰਾਂ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਘਾਟਾ ਪੈ ਗਿਆ, ਜਿਹੜਾ ਆਰਥਿਕ ਮੰਦੀ ਵੱਲ ਵਧ ਰਿਹਾ ਪੰਜਾਬ। ਇਹ ਚਿੰਤਾ ਦਾ ਵਿਸ਼ਾ ਹੈ।